ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਨਦੀਨ ਹੀ ਨਦੀਨ ਜਾਂ ਨਦੀਨਾਂ ਦਾ ਭਰਿਆ ਹੋਇਆ ਖੇਤ। ਲਗਭਗ ਇੱਕ ਏਕੜ ਦੇ ਕਰੀਬ ਇਹ ਰਕਬਾ ਹੈ ਤੇ ਜਿਹਦੇ ਵਿੱਚ ਨਦੀਨ ਹੀ ਨਦੀਨ ਨੇ। ਨਦੀਨਾਂ ਦੇ ਨਾਲ ਆਪਾਂ ਨੂੰ ਦਿਖਾਈ ਦੇ ਰਹੀ ਹੈ ਮੂੰਗੀ। ਤਾਂ ਹੁਣ ਦੋ ਕਿਸਮ ਦੀਆਂ ਜਿਹੜੀਆਂ ਫਸਲਾਂ ਨੇ ਜਾਂ ਬਨਸਪਤੀ ਆਪਾਂ ਦੇਖਦੇ ਹਾਂ, ਇੱਕ ਚੌੜੇ ਪੱਤਿਆਂ ਵਾਲੀ, ਇੱਕ ਜਿਹਦੇ ਪੱਤੇ ਨੁਕੀਲੇ ਹੁੰਦੇ ਨੇ, ਤਿੱਖੇ ਹੁੰਦੇ ਨੇ, ਪਤਲੇ ਹੁੰਦੇ ਨੇ, ਜਾਂ ਇਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਜਾਲੀਦਾਰ ਸ਼ਿਰਾ ਵਿਨਿਆਸ ਵਾਲੇ ਪੱਤੇ, ਅਤੇ ਦੂਸਰੇ ਆਪਣੇ ਹੁੰਦੇ ਨੇ ਪੈਰਲਲ ਜਾਂ ਸਮਾਨਾਂਤਰ ਸ਼ਿਰਾ ਵਿਨਿਆਸ ਵਾਲੇ ਪੱਤੇ, ਡਾਈਕੋਟਸ ਯਾਨੀ ਕਿ ਦੋ ਪੱਤਰੀ ਬੀਜ ਵਾਲੇ ਅਤੇ ਮੋਨੋਕੋਟਸ ਇੱਕ ਪੱਤਰੀ ਬੀਜ ਵਾਲੇ। ਇਹ ਆਪਣੀ ਦੋ ਕਿਸਮ ਦੀ ਮੋਟੇ ਰੂਪ ਦੇ ਵਿੱਚ ਬਨਸਪਤੀ ਸਾਹਮਣੇ ਆਉਂਦੀ ਹੈ। ਤਾਂ ਇਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਦੋਨੋਂ ਕਿਸਮ ਦੀ ਬਨਸਪਤੀ ਹੈ। ਚੌੜੇ ਪੱਤਿਆਂ ਵਾਲੇ ਦੇ ਵਿੱਚ ਆਪਣੇ ਕੋਲੇ ਮੂੰਗੀ ਹੈ ਅਤੇ ਪਤਲੇ ਪੱਤਿਆਂ ਵਾਲਿਆਂ ਦੇ ਵਿੱਚ ਆਪਣੇ ਕੋਲੇ ਨਦੀਨ ਨੇ। ਤਾਂ ਇਹ ਕੁੱਲ ਮਿਲਾ ਕੇ ਜੇ ਮੈਂ ਕਹਾਂ ਵੀ ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਜਦੋਂ ਮੈਸਾਂ ਨੂੰ ਜਾਂ ਪਸ਼ੂਆਂ ਨੂੰ ਚਾਰਦੇ ਹੁੰਦੇ ਸੀ ਤਾਂ ਉਹਨਾਂ ਦੀ ਖਾਦ ਖੁਰਾਕ ਇਹੀ ਹੁੰਦੀ ਸੀ। ਪਸ਼ੂਆਂ ਨੇ ਚਰਨਾ ਸਾਰਾ ਦਿਨ ਅਤੇ ਕਈ ਕਿਸਮ ਦੇ ਉਹਨਾਂ ਨੇ ਪੱਠੇ ਜਾਂ ਕੱਖ ਖਾਣੇ ਅਤੇ ਬਿਨਾਂ ਯੂਰੀਏ ਤੋਂ ਹੁੰਦੇ ਸੀ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ, ਬਿਨਾਂ ਕਿਸੇ ਖੇਚਲ ਤੋਂ ਆਪਣੇ ਆਪ ਕੁਦਰਤੀ ਬਨਸਪਤੀ ਹੀ ਆਪਾਂ ਪਸ਼ੂਆਂ ਨੂੰ ਚਰਾਇਆ ਕਰਦੇ ਸੀ ਅਤੇ ਪਸ਼ੂ ਵੀ ਤਕੜੇ ਸੀ ਅਤੇ ਕੋਈ ਉਹਨਾਂ ਨੂੰ ਸਮੱਸਿਆ ਜਾਂ ਬਿਮਾਰੀ ਵਗੈਰਾ ਵੀ ਨਹੀਂ ਆਉਂਦੀ ਸੀ। ਉਸੇ ਹੀ ਸੋਚ ਦੇ ਉੱਪਰ ਆਪਾਂ ਇਹ ਜਿਹੜਾ ਕੁਦਰਤੀ ਬਨਸਪਤੀ ਹੈ ਇਹੀ ਮੈਸਾਂ ਨੂੰ ਚਾਰਦੇ ਹਾਂ। ਆਹ ਇਸ ਪਾਸਿਓਂ ਆਪਾਂ ਨੇ ਵੱਢ ਕੇ ਪਸ਼ੂਆਂ ਨੂੰ ਚਾਰ ਲਿਆ ਸਾਰਾ, ਇਹ ਹੁਣ ਆਪਣਾ ਖਾਲੀ ਹੋ ਗਿਆ। ਅਤੇ ਹੁਣ ਇਹਦੇ ਵਿੱਚ ਇੱਕ ਵਾਰੀ ਪੋਲਾ ਪੋਲਾ ਜਿਹਾ ਰੋਟਾਵੇਟਰ ਮਾਰਿਆ। ਆ ਵਿਚਾਲੇ ਥੋੜ੍ਹਾ ਜਿਹਾ ਬਾਜਰਾ ਖੜ੍ਹਾ ਕਿਉਂਕਿ ਪਹਿਲਾਂ ਇਹਦੇ 'ਚ ਬਾਜਰਾ ਬੀਜਿਆ ਹੋਇਆ ਸੀ, ਨਾਲ ਨਦੀਨ ਸੀਗੇ। ਬਸ ਬਿਜਾਈ 'ਤੇ ਸਿਰਫ ਥੋੜ੍ਹੀ ਜਿਹੀ ਖੇਚਲ ਹੈ ਅਤੇ ਉਸ ਤੋਂ ਬਾਅਦ ਇਹਨੂੰ ਛੱਡ ਦੇਣਾ। ਜੋ ਕੁਛ ਵੀ ਇਹਦੇ 'ਚ ਹੋ ਗਿਆ ਉਹ ਸਾਰਾ ਕੁਛ ਆਪਾਂ ਵੱਢ ਕੇ ਪਸ਼ੂਆਂ ਨੂੰ ਪਾ ਦੇਣਾ। ਅਤੇ ਪਸ਼ੂਆਂ ਲਈ ਸਹੀ ਅਤੇ ਅਸਲੀ ਖੁਰਾਕ ਜਿਹੜੀ ਕਦੇ ਉਹ ਖਾਂਦੇ ਸੀ ਉਹ ਆਪਾਂ ਨੇ ਤਿਆਰ ਕੀਤੀ ਹੈ। ਔਰਗੈਨਿਕ ਕਹਿ ਲਓ ਭਾਵੇਂ, ਪਸ਼ੂਆਂ ਨੂੰ ਆਪਾਂ ਔਰਗੈਨਿਕ ਖੁਰਾਕ ਦੇ ਰਹੇ ਹਾਂ ਅਤੇ ਦੁੱਧ ਵੀ ਆਪਾਂ ਔਰਗੈਨਿਕ ਹੀ ਇੱਕ ਤਰੀਕੇ ਨਾਲ ਪੀ ਰਹੇ ਹਾਂ। ਪਰ ਇਹ ਸਾਰੀ ਜਿਹੜੀ ਕਿਰਿਆ ਹੈ, ਪ੍ਰੈਕਟਿਸ ਹੈ, ਇਹ ਬਿਜ਼ਨਸ ਮਾਡਲ ਖੇਤੀ ਦਾ ਹਿੱਸਾ ਨਹੀਂ ਹੈ। ਇਹਦੇ 'ਚੋਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਮੈਨੂੰ ਇੰਨਾ ਮੁਨਾਫਾ ਹੋ ਗਿਆ ਜਾਂ ਇੰਨਾ ਹੀ ਮੁਨਾਫਾ ਹੋਊਗਾ। ਇਹ ਸਿਰਫ ਕੁਦਰਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕੁਦਰਤੀ ਖੇਤੀ ਨੂੰ ਅਪਣਾਉਂਦੇ ਹੋਏ ਆਪਾਂ ਇਹ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਹੈ। ਇਹਦਾ ਨਤੀਜਾ ਆਪਾਂ ਨੂੰ ਇਹ ਮਿਲਿਆ ਕਿ ਪਹਿਲਾਂ ਆਪਣੇ ਪਸ਼ੂ ਰਹਿੰਦੇ ਨਹੀਂ ਸੀ, ਇੱਕ ਝੋਟੀ ਪੰਜ ਸਾਲ ਦੀ ਹੋ ਗਈ ਸੀ ਅਤੇ ਜਦੋਂ ਦਾ ਆਪਾਂ ਇਹ ਪਾਉਣ ਲੱਗੇ ਹਾਂ ਬਿਨਾਂ ਕਿਸੇ ਹੋਰ ਖੇਚਲ ਤੋਂ ਪਸ਼ੂ ਆਪਣੇ ਰਹਿ ਵੀ ਗਏ ਅਤੇ ਇਸ ਸਾਲ ਉਹ ਸੂਣਗੇ। ਅਤੇ ਮੁੱਕਦੀ ਗੱਲ ਇਹ ਆ ਵੀ ਕੁਦਰਤੀ ਜੀਵਨ ਜਾਂਚ ਜੇ ਆਪਾਂ ਜਿਉਣੀ ਸ਼ੁਰੂ ਕਰ ਦਈਏ ਤਾਂ ਬਦਲੇ ਦੇ ਵਿੱਚ ਕੁਦਰਤ ਵੀ ਆਪਾਂ ਨੂੰ ਬਹੁਤ ਕੁਛ ਦੇ ਦਿੰਦੀ ਹੈ। ਅਤੇ ਇਹਦੇ 'ਚ ਆਪਾਂ ਅੱਗੇ ਹੁਣ ਔਰਗੈਨਿਕ ਆਪਣੀ ਕਣਕ ਕਰਾਂਗੇ। ਵੀਡੀਓ 'ਚ ਬਣੇ ਰਹਿਣ ਲਈ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।